ਦੋਵਾਂ ਫੋਰਮਾਂ ਵੱਲੋਂ ਸਾਡੀ ਪੰਜਾਬ ਵਾਸੀਆਂ ਨੂੰ ਇਹ ਅਪੀਲ ਆ ਵੀ ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਲਾਈਵ ਬਹੁਤ ਜ਼ਰੂਰੀ ਹੈਗਾ ਵਾ, ਔਰ ਕਿਉਂਕਿ ਦੇਖੋ ਇਸ ਵੇਲੇ ਨਸਲਾਂ ਫਸਲਾਂ ਦੀ ਸੰਘਰਸ਼ ਜਿਹੜਾ ਵਾ ਉਹ ਬਹੁਤ ਹਾਈ ਲੈਵਲ ਤੇ ਚਲਾ ਗਿਆ ਔਰ ਉਹ ਹੁਣ ਕਰੂਸ਼ਲ ਮੋੜ ਤੇ ਆ। ਹਾਕਮ ਇਸ ਵੇਲੇ ਹਮਲੇ ਦੀ ਤਾਕ 'ਚ ਨੇ। ਇਸ ਕਰਕੇ ਬੇਨਤੀ ਕਰਨਾ, ਜਿਹੜੇ ਵੀ ਵੀਰ ਜੁੜੇ ਆ, ਇਹ ਪੂਰਾ ਲਾਈਵ ਸੁਣਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲੋਕਾਂ ਤੱਕ ਪਹੁੰਚ ਜਾਵੇ। ਦੇਖੋ, ਸਰਕਾਰ ਨਾਕਾਮਯਾਬ ਰਹੀ ਸਾਡੇ ਅੰਦੋਲਨ ਨੂੰ ਪੁੱਟਣ ਦੇ ਵਿੱਚ, ਔਰ ਅਸੀਂ ਪੰਜਾਬ ਬੰਦ ਦਾ ਕਾਲ ਕੀਤੀ ਹੈ ਤੀਹ ਨੂੰ, ਪਰ ਤੀਹ ਤੱਕ ਆਪਾਂ ਮੋਰਚਾ ਬਚਾਉਣਾ ਵਾ। ਜੇ ਤੀਹ ਤੱਕ ਮੋਰਚਾ ਬਚ ਗਿਆ, ਫਿਰ ਆਪਾਂ ਜਿੱਤ ਵੱਲ ਵਧਾਂਗੇ, ਕਿਉਂਕਿ ਖਨੌਰੀ ਬਾਰਡਰ ਤੇ ਹਮਲੇ ਦੀ ਤਾਕ 'ਚ ਨੇ ਸਰਕਾਰ। ਤੋ ਸਮਝਣ ਵਾਲੀ ਗੱਲ ਆ, ਉਹ ਸ਼ੰਭੂ ਤੇ ਵੀ ਅਟੈਕ ਕਰ ਸਕਦੇ ਆ, ਕੋਈ ਰੌਲਾ ਨਹੀਂ ਹੈ ਕਿ ਉਹਨਾਂ ਜ਼ੋਰ ਲਾ ਲਿਆ ਸਾਡੇ ਅੰਦੋਲਨ ਨੂੰ ਤਾਰਪੀਟੋ ਕਰਨ ਲਈ, ਏਜੰਸੀਆਂ ਨੇ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ, ਸਫਲ ਨਹੀਂ ਹੋ ਸਕੇ। ਮੋਦੀ ਸਰਕਾਰ ਨੇ ਵੀਹ ਕਿਸਮ ਦੇ ਛਲ ਕੀਤੇ ਸਾਡੇ ਨਾਲ, ਛਲ ਕਰਦੀ ਰਹੀ, ਵੀਹ ਕਿਸਮ ਦੇ ਛਲਾਂ ਤੇ ਲੱਗੀ ਮੋਦੀ ਸਰਕਾਰ, ਪਰ ਉਹ ਕਾਮਯਾਬ ਨਹੀਂ ਹੋ ਸਕੀ ਔਰ ਨਾਕਾਮਯਾਬ ਰਹੀ ਆ ਮੋਦੀ ਸਰਕਾਰ। ਵੀਹ ਕਿਸਮ ਦੇ ਛਲ, ਛਲਾਂ ਦੇ ਵਿੱਚ ਇਹ ਸੀਗਾ ਵੀ ਕੰਟਰੈਕਟ ਫਾਰਮਿੰਗ ਤੇ ਕਿਸਾਨਾਂ ਨੂੰ ਫਸਾ ਲਓ, ਨਿਕਲ ਗਿਆ ਸੀ। ਫਿਰ ਸ਼ੰਭੂ ਬਾਰਡਰ ਖੋਲਣ ਲੱਗਿਆ, ਇਹਨਾਂ ਦਾ ਆਪਣਾ ਬੰਦਾ ਜਿਹੜਾ ਉਹ ਗਿਆ ਅਦਾਲਤ ਦੇ ਵਿੱਚ, ਔਰ ਫਿਰ ਜੀ ਝੱਟ ਫਟ ਫੈਸਲਾ ਆ ਗਿਆ ਵੀ ਸ਼ੰਭੂ ਬਾਰਡਰ ਖੋਲ ਦੋ। ਹਾਈ ਕੋਰਟ ਨੇ ਫੈਸਲਾ ਕਰਤਾ ਬਈ। ਉਦੋਂ ਬਾਅਦ ਉਸੇ ਫੈਸਲੇ ਨੂੰ ਸੁਪਰੀਮ ਕੋਰਟ 'ਚ ਚੈਲੰਜ ਕਰ ਦਿੱਤਾ ਔਰ ਇਹ ਰਿਟ ਪਈ ਸੀ ਸ਼ੰਭੂ ਬਾਰਡਰ ਖੋਲਣ ਤੇ। ਵੇਖੋ ਕਿਵੇਂ ਭਾਰਤ ਸਰਕਾਰ ਸਾਨੂੰ ਉਲਝਾਉਂਦੀ ਆ। ਔਰ ਉਹਦੇ ਵਿੱਚ ਦੋ ਦੌਰ ਦੀਆਂ ਗੱਲਾਂ ਹੋ ਗਈਆਂ। ਜਦੋਂ ਸੁਪਰੀਮ ਕੋਰਟ ਦੀ ਕਮੇਟੀ ਬਣੀ, ਅਸੀਂ ਆਖਿਆ ਸ਼ੰਭੂ ਬਾਰਡਰ ਕੋਈ ਵੀ, ਸਾਰੇ ਬਾਰਡਰ ਖੋਲ ਦੋ, ਸਰਕਾਰ ਭੱਜ ਗਈ। ਉਹਦੇ ਵਿੱਚ ਮੁੜ ਕੇ ਸੁਪਰੀਮ ਕੋਰਟ ਵੱਲੋਂ ਹੋਰ ਕਮੇਟੀ ਬਣਾ ਦਿੱਤੀ ਵੀ ਸਾਰੇ ਮਸਲਿਆਂ ਦੇ ਹੱਲ ਵਾਸਤੇ। ਬਹੁਤ ਸਾਰੇ ਬੁੱਧੀਜੀਵੀਆਂ ਨੇ ਇਹ ਕਿਹਾ ਵੀ ਕੀ ਇਹ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰੂਗੀ, ਆਂਦੇ ਸਾਰਿਆਂ ਪੱਖਾਂ ਨਾਲ ਗੱਲ ਕਰੂਗੀ, ਉਹਦਾ ਕੋਈ ਜਵਾਬ ਨਹੀਂ।
ਇਕੱਲਾ ਕਿਸਾਨਾਂ ਨਾਲ ਗੱਲ ਕਰ ਲੂਗੀ, ਹੋਰਨਾਂ ਨਾਲ ਗੱਲ ਕਰ ਲੂਗੀ, ਤੇ ਜਿੰਨੇ ਰਿਟ ਪਾਈ ਆ ਉਹਦੇ ਨਾਲ ਗੱਲ ਹੀ ਨਹੀਂ ਕਰਦੀ ਉਹ ਕਮੇਟੀ। ਚਲੋ ਅਸੀਂ ਦੱਸਤਾ ਵੀ ਇਹ ਕਮੇਟੀ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀਆਂ, ਕਮੇਟੀਆਂ ਕਮੇਟੀਆਂ ਮਸਲੇ ਉਲਝਾਉਣ ਨੂੰ ਹੁੰਦੀਆਂ ਹੈਗੀਆਂ ਵਾ। ਤੋ ਇਸ ਕਰਕੇ ਕਮੇਟੀਆਂ ਨੇ ਮਸਲੇ ਉਲਝਾਉਣੇ ਆ। ਤੋ ਇਹ ਇਹ ਇਸ ਕਰਕੇ ਆ ਵੀ ਇਹ ਕਮੇਟੀ 'ਚ ਸ਼ਾਮਲ ਨਹੀਂ ਹੋਇਆ ਜਾ ਸਕਦਾ। ਔਰ ਜਦੋਂ ਕਮੇਟੀ ਇਹ ਲਈ ਆਏ, ਅਜੇ ਤੱਕ ਦਰੇਕਾਂ ਤੇ ਦਰੇਕਾਂ ਤੇ ਪਾਈ ਗਏ ਆ। ਹੁਣ ਇਹਨਾਂ ਨੂੰ ਲੱਗਿਆ ਵੀ ਕਿਸਾਨ ਅੰਦੋਲਨ ਜਿਵੇਂ ਪੂਰੇ ਪੰਜਾਬੀ ਇਕੱਠੇ ਹੋ ਗਏ, ਪੂਰੀ ਦੁਨੀਆ 'ਚ ਅੰਦੋਲਨ ਉੱਭਰ ਗਿਆ, ਦੇਸ਼ ਦੇ ਵਿੱਚ ਅੰਦੋਲਨ ਉੱਭਰ ਗਿਆ ਵਾ, ਇਹ ਦੇਸ਼ ਲੈਵਲ ਤੇ ਅੰਦੋਲਨ ਚੜ ਗਿਆ। ਸ਼ੇਅਰ ਕਰ ਦਿਓ ਮੇਰੇ ਵੀਰ ਵੱਧ ਤੋਂ ਵੱਧ। ਇਹ ਦੇਸ਼ ਲੈਵਲ ਤੇ ਅੰਦੋਲਨ ਚੜ ਗਿਆ, ਇੱਕ ਸੌ ਚਾਲੀ ਕਰੋੜ ਭਾਰਤ ਵਾਲੇ ਜੁੜ ਗਏ ਆ ਔਰ ਪੰਜਾਬੀ ਨਾਲ ਖੜ ਗਏ ਆ, ਇਹਨਾਂ ਦਾ ਏਕਾ ਵੀ ਹੋਣ ਲੱਗ ਪਿਆ ਵਾ। ਤੇ ਹੁਣ ਕੀ ਕਰੀਏ? ਹੁਣ ਉਹਨਾਂ ਨੇ ਸੁਪਰੀਮ ਕੋਰਟ ਦੇ ਮੋਢੇ ਤੇ ਰੱਖੀ ਹੈ ਵੀ ਸੁਪਰੀਮ ਕੋਰਟ ਦੇ ਮੋਢੇ ਤੇ ਰੱਖ ਲਈਏ, ਔਰ ਸੁਪਰੀਮ ਕੋਰਟ ਦੇ ਮੋਢੇ ਤੇ ਰੱਖ ਕੇ ਉਹ ਚਲਾਉਣ ਦਾ ਯਤਨ ਕਰ ਰਹੇ ਆ। ਔਰ ਇਸ ਕਰਕੇ ਹੁਣ ਉਹ ਵੀ ਸੁਪਰੀਮ ਕੋਰਟ ਨੇ ਕਿਹਾ ਜੀ ਪੰਜਾਬ ਦੇ ਡੀਜੀਪੀ ਨੂੰ, ਬਹਾਨਾ ਮਿਲ ਗਿਆ ਨਾ ਭਗਵੰਤ ਮਾਨ ਨੂੰ, ਠੀਕ ਹੈ ਜੀ। ਔਰ ਕਿੱਡੀ ਛੇਤੀ ਗਏ ਆ, ਵੀਹ ਫੈਸਲੇ ਮੈਂ ਤੁਹਾਨੂੰ ਦੱਸਦਾ ਸੁਪਰੀਮ ਕੋਰਟ ਦੇ, ਜਦੇ ਇਹਨਾਂ ਕਦੀ ਲਾਗੂ ਨਹੀਂ ਕੀਤੇ। ਮਾਨਯੋਗ ਹਾਈ ਕੋਰਟ ਪੰਜਾਬ ਹਰਿਆਣੇ ਦਾ ਫੈਸਲਾ ਵੀ ਪੰਦਰਾਂ ਦਿਨਾਂ ਬਾਅਦ ਗੰਨੇ ਦੀ ਪੇਮੈਂਟ ਹੋਣੀ ਚਾਹੀਦੀ ਆ, ਨਹੀਂ ਤਾਂ ਵਿਆਜ ਨਾ ਦਿਓ। ਔਰ ਕੋਈ ਨਹੀਂ ਲਾਗੂ ਕਰਦਾ ਬਈ। ਦੋ ਹਜ਼ਾਰ ਤੇਰਾਂ ਦਾ ਸੁਪਰੀਮ ਕੋਰਟ ਦਾ ਫੈਸਲਾ ਜਸਟਿਸ ਗੰਗੋਲੀ ਤੇ ਜਸਟਿਸ ਸਿੰਘਵੀ ਦਾ ਵੀ ਤੁਸੀਂ ਉਪਜਾਊ ਜ਼ਮੀਨਾਂ ਨਹੀਂ ਲੈ ਸਕਦੇ, ਸਾਰੀਆਂ ਪੰਜਾਬ ਦੀਆਂ ਉਪਜਾਊ ਜ਼ਮੀਨਾਂ ਹੀ ਖੋਹ ਰਹੇ ਨੇ ਜਿੰਨੇ ਭਾਰਤਮਾਲਾ ਤਹਿਤ ਪ੍ਰੋਜੈਕਟ ਆ। ਹੁਣ ਬੜਾ ਚੈਨਲਾਂ ਰਾਹੀਂ ਪ੍ਰਚਾਰ ਆ ਰਿਹਾ ਵੀ ਉਹ ਜਿਹੜੀ ਆ ਬੁਲਟ ਟ੍ਰੇਨ ਨਿਕਲਣੀ ਆ, ਚ ਮਾਲਾ ਮਾਲ ਹੋ ਜਾਣਗੇ ਕਿਸਾਨ, ਮਾਲਾ ਮਾਲ ਹੋਣਗੇ ਕਿ ਜ਼ਮੀਨਾਂ ਤੋਂ ਹੱਥ ਖੋਲਣਗੇ। ਤੋ ਸੁਪਰੀਮ ਕੋਰਟ ਦੇ ਮੋਢੇ ਤੇ ਰੱਖ ਕੇ ਜਿਹੜਾ ਵਾ ਉਹ ਚਲਾਉਣ ਦਾ ਯਤਨ ਹੋ ਰਿਹਾ ਵੀ ਸੁਪਰੀਮ ਕੋਰਟ ਦਾ ਨਾਂ ਲੈ ਲਈਏ। ਠੀਕ ਹੈ ਜੀ ਭਰਾਵੋ, ਹੁਣ ਪਰਖ ਦਾ ਵੇਲਾ ਵਾ, ਹੁਣ ਖੜਨ ਦਾ ਵੇਲਾ ਵਾ ਭਰਾਓ। ਚਾਹੇ ਇਹ ਹੈਗੇ ਸਰਕਾਰਾਂ ਦੇ ਫੈਸਲੇ ਹੋਣੇ ਆ, ਕੇਂਦਰ ਤੇ ਪੰਜਾਬ ਦੇ, ਕਿਉਂਕਿ ਮੋਰਚਾ ਇੱਥੇ ਲੱਗਾ ਭਾਈ। ਇਹ ਦੋ ਫੋਰਮ ਮੀਟਿੰਗ ਕਰਕੇ ਫੈਸਲਾ ਕਰਨਗੇ। ਕਹਿਤਾ ਵੀ ਤੁਸੀਂ ਹੁਣ ਜੀ ਜੇ ਚਾਹੋ ਤੇ ਸੁਪਰੀਮ ਕੋਰਟ 'ਚ ਆਪਦੀ ਗੱਲ ਰੱਖ ਲਓ। ਮੈਂ ਤੁਹਾਨੂੰ ਦੱਸਣਾ ਵੀ ਸੁਪਰੀਮ ਕੋਰਟ ਤੇ ਕੀ ਯਕੀਨ। ਦੇਖੋ, ਇਹ ਜਦੋਂ ਸੀ ਦੋ ਸੌ ਪੰਜਾਹ ਦੇ ਅਨੁਸਾਰ ਫਸਲਾਂ ਦੇ ਭਾਅ ਵਾਲਾ ਮਸਲਾ ਸਾਹਮਣੇ ਆਇਆ, ਉਦੋਂ ਸੁਪਰੀਮ ਕੋਰਟ ਦੇ ਵਿੱਚ ਰਿਟ ਪਾਈ ਬਹਿਰੂ ਸਾਹਿਬ ਨੇ ਵੀ ਇਹਨਾਂ ਨੇ ਚੋਣ ਮੈਨੀਫੈਸਟੋ ਵਿੱਚ ਲਿਖਿਆ ਵਾ ਔਰ ਤੁਸੀਂ ਇਹਨੂੰ ਲਾਗੂ ਕਰਾਓ ਜੀ। ਉਦੋਂ ਹਲਫਨਾਮਾ ਕੇਂਦਰ ਸਰਕਾਰ ਨੇ ਦਾਇਰ ਕਰ ਦਿੱਤਾ ਵੀ ਇਹ ਸੀ ਦੋ ਸੌ ਪੰਜਾਹ ਦੇ ਅਨੁਸਾਰ ਪੂਰਾ ਦਿਸਦਾ ਵੀ ਇਹ ਲਾਗੂ ਨਹੀਂ ਕਰ ਸਕਦੇ ਜੀ। ਹਾਂਜੀ, ਤਾਂ ਭਾਈ ਫਿਰ ਹੁਣ ਸੁਪਰੀਮ ਕੋਰਟ ਤੇ ਕਿਵੇਂ ਯਕੀਨ ਕੀਤਾ ਜਾ ਸਕਦਾ ਵੀ ਉਹ ਜਿਹੜਾ ਵਾ ਮਸਲਿਆਂ ਦਾ ਹੱਲ ਕਰ ਦੂ? ਉਦੋਂ ਸੁਪਰੀਮ ਕੋਰਟ ਖਲੋਤਾ ਨਹੀਂ ਵੀ ਕਰੋ ਬਈ, ਤੁਸੀਂ ਕਿਉਂ ਵਾਅਦਾ ਕੀਤਾ ਸੀਗਾ, ਸੀ ਦੋ ਸੌ ਪੰਜਾਹ ਦੇ ਰਿਟ ਪਈ ਆ ਔਰ ਸਾਰਾ ਫਾਰਮੂਲਾ ਡਾਕਟਰ ਸਵਾਮੀਨਾਥਨ ਦਾ, ਸਾਰੀ ਚਰਚਾ ਲੰਮੀ ਹੋਈ ਵੀ ਭਾਈ ਇਹ ਇਹ ਲਾਗੂ ਕੀਤੀ ਜਾ ਸਕਦੀ ਆ। ਇਹ ਲੀਹੋਂ ਲਾਹੁਣ ਵਾਸਤੇ ਭਰਾਓ, ਇਹ ਪੋਲੀਟੀਕਲ ਮਸਲੇ ਹੁੰਦੇ, ਰਾਜਨੀਤੀ ਦੇ ਮਸਲੇ ਹੁੰਦੇ ਆ, ਇਹ ਸਰਕਾਰਾਂ ਹੱਲ ਕਰ ਸਕਦੀਆਂ ਵਾ, ਅਦਾਲਤਾਂ ਦੇ ਇਸ਼ੂ ਨਹੀਂ ਹੈਗੇ ਇਹ ਜਿਹੜੇ ਅਦਾਲਤਾਂ ਵਿੱਚ ਸਰਕਾਰ ਉਲਝਾਉਣਾ ਚਾਹੁੰਦੀ ਆ। ਇਸ ਕਰਕੇ ਭਰਾਓ, ਜਿਹਦਾ ਮਰਜ਼ੀ ਨਿਰਦੇਸ਼ ਆ ਜੇ, ਜਿਹੜੀ ਮਰਜ਼ੀ ਸਰਕਾਰ ਚੜ੍ਹ ਕੇ ਆ ਜੇ, ਜੇ ਤੁਸੀਂ ਪੰਜਾਬੀਓ ਠਾਣ ਲਿਆ ਵੀ ਸਾਡੀਆਂ ਲਾਸ਼ਾਂ ਥਾਣੀ ਲੰਘ ਜਾਓ, ਬਲੱਡ ਸ਼ੈੱਡ ਕਰਕੇ ਲੈ ਜਾਓ, ਜੇ ਆਪਾਂ ਮਰਨ ਮਰਾਉਣ ਨੂੰ ਤਿਆਰ ਹੋ ਗਏ ਵੀ ਮਾਰ ਲਓ ਇੱਕ ਨੂੰ, ਬਚਾਉਂਦੇ ਬਚਾਉਂਦੇ ਸੌ ਮਾਰੋ, ਪਹਿਲੋਂ ਦੋ ਸੌ ਮਾਰੋ, ਫੇਰ ਭਲਾ ਬਈ ਦੇਖ ਲੈਨੇ ਆ। ਇਸ ਕਰਕੇ ਇਹ ਲੜਾਈ ਆ ਮੋੜ ਤੇ ਆ ਕੇ ਖੜੀ ਆ। ਇਸ ਕਰਕੇ ਪੰਜਾਬੀਓ ਤਗੜੇ ਹੋ ਜਾਓ, ਨੌਜਵਾਨੋ, ਹਰੇਕ ਪੰਜਾਬ ਦੇ ਪਿੰਡ ਚੋਂ ਟਰਾਲੀ ਚੱਕੋ, ਖਨੌਰੀ ਵੱਲ ਨੂੰ ਚੱਲੋ ਔਰ ਸ਼ੰਭੂ ਬਾਰਡਰ ਨੂੰ ਚੱਲੋ। ਖਨੌਰੀ ਖਾਸ ਕਰਕੇ ਇਹਨਾਂ ਦਿਨਾਂ ਵਿੱਚ ਖਨੌਰੀ ਤੇ ਜਾਣਾ ਬਹੁਤ ਜ਼ਰੂਰੀ ਆ। ਇਸ ਕਰਕੇ ਭਰਾਓ, ਅੱਜ ਖਨੌਰੀ ਨੂੰ ਸਾਂਭਣ ਦਾ ਵੇਲਾ ਵਾ, ਲੜਾਈ ਜਿੱਤ ਵਾਲੇ ਪਾਸੇ ਵੱਧ ਰਹੀ ਆ। ਅਦਾਲਤ ਨੂੰ ਇਹ ਫਿਕਰ ਨਹੀਂ ਗਿਆ ਵੀ ਮਸਲੇ ਹੱਲ ਹੋ ਜਾਣ, ਮਸਲਿਆਂ ਤੇ ਨਹੀਂ ਕੁਝ ਬੋਲਦੇ ਹੈਗੇ। ਸਾਰੀ ਰਿਪੋਰਟ ਕਮੇਟੀ ਨੇ ਕਰ ਦਿੱਤੀ ਹੈਗੀ ਆ ਵੀ ਉਹ ਉਹ ਕੇਂਦਰ ਨੂੰ ਨਿਰਦੇਸ਼ ਦੇਣ, ਕੇਂਦਰ ਨੂੰ ਕਹਿਣ ਵੀ ਇਹ ਮਸਲੇ ਦਾ ਹੱਲ ਕੀਤਾ ਜਾਵੇ। ਦੂਜੀ ਮੇਰੀ ਬੇਨਤੀ ਸਾਰੀਆਂ ਦੋਵਾਂ ਫੋਰਮਾਂ ਦੀਆਂ ਜਥੇਬੰਦੀਆਂ ਨੂੰ ਵੀ ਪੈਂਤੀ ਸੌ ਦਾ ਚਾਰਜ ਉਹ ਗੱਡੀਆਂ ਕੱਢੋ ਹੁਣ ਪਿੰਡਾਂ ਦੇ ਵਿੱਚੋਂ, ਹਰ ਕਸਬੇ ਹਰ ਗਲੀ 'ਚ ਜਾਓ, ਇਹ ਸਪੀਕਰਾਂ ਰਾਹੀਂ, ਚਾਹੇ ਟਰੈਕਟਰਾਂ ਤੇ ਸਪੀਕਰ ਲਾ ਲਓ, ਗੱਡੀਆਂ ਤੇ ਲਾ ਲਓ, ਘਰਾਂ ਤੋਂ ਨਿਕਲੋ, ਹਰ ਘਰ ਗਲੀ ਕੂਚੇ ਵਿੱਚ ਜਾਓ ਵੀ ਪੰਜਾਬ ਬੰਦ ਆ ਬਾਈ ਤੀਹ ਦਸੰਬਰ ਦਾ। ਅਪੀਲ ਕਰੋ ਸ਼ਹਿਰੀ ਵੀਰਾਂ ਨੂੰ, ਦੁਕਾਨਦਾਰਾਂ ਨੂੰ,